ਜ਼ਿੰਦਾਬਾਦ ਪਿਆਰ ਦੇ ਲਾਗੇ ਹੋ ਕੇ ਕਾਂਗਰਸ ਪਾਰਟੀ ਜਿੰਦਾਬਾਦ ਅੱਜ ਬੜੀ ਖੁਸ਼ੀ ਹੈ ਕਿ ਸਾਡੇ ਹਰੀ ਸਿੰਘ ਫੱਗੂwala ਜੀ ਜੋ ਸਾਡੇ ਸਾਬਕਾ ਬਲਾਕ ਸੰਮਤੀ ਦੇ ਚੇਅਰਮੈਨ ਰਹੇ ਵਾਈਸ ਚੇਅਰਮੈਨ ਮਾਰਕੀਟ ਕਮੇਟੀ ਦੇ ਰਹੇ ਬਲਾਕ ਸੰਮਤੀ ਦੇ ਮੈਂਬਰ ਰਹੇ ਐਸਸੀਐਲ ਦੇ ਸਾਡੇ ਚੇਅਰਮੈਨ ਰਹੇ ਉਹ ਕੁਝ ਸਮਾਂ ਪਹਿਲਾਂ ਸਾਡੀ ਪਾਰਟੀ ਤੋਂ ਦੂਰ ਚਲੇ ਗਏ ਸੀ ਬੀਜੇਪੀ ਵਿੱਚ ਜਾ ਕੇ ਉਹਨਾਂ ਨੇ ਕੰਮ ਕਰਨਾ ਚਾਲੂ ਕੀਤਾ ਸੀ ਅੱਜ ਉਹ ਆਪਣੀ ਪੂਰੀ ਸੰਗਤ ਦੇ ਨਾਲ ਆਪਣੇ ਪੂਰੇ ਸਾਥੀਆਂ ਦੇ ਨਾਲ ਵੱਖ-ਵੱਖ ਪਿੰਡਾਂ ਦੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਆਪਣੇ ਆਗੂ ਸਹਿਬਾਨਾਂ ਦੇ ਨਾਲ ਤੋਂ ਮੈਂ ਆਪਣੇ ਆਪ ਨੂੰ ਤਾਕਤਵਰ ਮਹਿਸੂਸ ਕਰਦਾ ਹਾਂ ਔਰ ਮੈਂ ਔਰ ਮੇਰੇ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਜਿਹੜੇ ਪਿੰਡਾਂ ਚੋਂ ਅੱਜ ਸਾਥੀਆਂ ਨੇ ਆਕੇ ਸ਼ਮੂਲੀਅਤ ਕੀਤੀ ਹੈ ਉਹਨਾਂ ਨਾਲ ਜੁੜ ਕੇ ਟੀਮ 'ਚ ਵੀ ਵਾਧਾ ਹੋਇਆ ਦੇ ਆਉਣ ਵਾਲੀ ਬਲਾਕ ਸਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਚੋਣ ਦੇ ਵਿੱਚ ਵੱਡੇ ਪੱਧਰ ਦਾ ਫਾਇਦਾ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਸਾਰਿਆਂ ਦੀ ਸਹਿਮਤੀ ਦੇ ਨਾਲ ਚੋਣ ਚ ਕੰਮ ਕਰਨ ਤੋਂ ਬਾਅਦ ਹੋਊਗਾ ਤੋਂ ਮੈਂ ਅੱਜ ਆਪਣੇ ਆਪ ਨੂੰ ਖੁਸ਼ ਮਹਿਸੂਸ ਵੀ ਕਰਦਾ ਹਾਂ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਆਪਣੇ ਪਾਰਟੀ ਦੇ ਵਰਕਰਾਂ ਦਾ ਵੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਜਦੋਂ ਇਹ ਲੋਕ ਨਹੀਂ ਵੀ ਸੀਗੇ ਉਦੋਂ ਵੀ ਪਾਰਟੀ ਵਾਸਤੇ ਦਿਨ ਰਾਤ ਹੀ ਕਰਕੇ ਕੰਮ ਕੀਤਾ ਉਸ ਔਖੇ ਵੇਲੇ ਵੀ ਖੜੇ ਰਹੇ ਪਾਰਟੀ ਦੇ ਨਾਲ ਔਰ ਅੱਜ ਸਾਰੇ ਮਿਲ ਕੇ ਅੱਜ ਪਾਰਟੀ ਦੇ ਵਿੱਚ ਇਕੱਠੇ ਹੋਏ ਆ ਦੁਬਾਰਾ ਕਾਂਗਰਸ ਪਾਰਟੀ ਦਾ ਪਰਿਵਾਰ ਵਧਿਆ ਤੇ ਇਹ ਸਾਰਿਆਂ ਨੇ ਵੀ ਵਿਸ਼ਵਾਸ ਦਿੱਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ 2027 ਦੀ ਚੋਣ ਨੂੰ ਮੁੱਖ ਰੱਖਦੇ ਹੋਏ ਤੇ ਆਉਣ ਵਾਲੇ ਸਮੇਂ 'ਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਨੂੰ ਮੁੱਖ ਰੱਖਦੇ ਹੋਏ ਵੱਡੇ ਪੱਧਰ ਦਾ ਹੰਗਾਰਾ ਕਾਂਗਰਸ ਪਾਰਟੀ ਨੂੰ ਇਹਨਾਂ ਦੇ ਆਉਣ ਦੇ ਨਾਲ ਮਿਲੇਗਾ ਸਾਰੇ ਜਿਹੜੇ ਸਾਥੀ ਨੇ ਅੱਜ ਜੁਆਇਨ ਕੀਤਾ ਚਾਹੇ ਉਹ ਅਮਨ ਜੀ ਸਾਡੇ ਬੀਜੇਪੀ ਦੇ ਜ਼ਿਲ੍ਹੇ ਦੇ ਯੂਥ ਦੇ ਪ੍ਰਧਾਨ ਸੀ ਚਾਹੇ ਸਤਨਾਮ ਜੀ ਜੋ ਕਿ ਹਰਦਿਤਪੁਰੇ ਤੋਂ ਹੈ ਚਾਹੇ ਗੁਲਾਬ ਜੀ ਜਿਹੜੇ ਕੀ ਚੰਮਨਵਾਲ ਤੋਂ ਐ ਤੇ ਚਾਹੇ ਬਖ ਗੁਰਸੇਵ ਜੀ ਸਾਡੇ ਕਿਹੜੀ ਗਿੱਲਾਂ ਤੋਂ ਐ ਇਹ ਸਾਰੇ ਸਾਥੀ ਔਰ ਇਹਨਾਂ ਦੀ ਟੀਮ ਦੇ ਸਾਰੇ ਸਾਥੀ ਕਈ ਬੀਜੇਪੀ ਦੇ ਯੂਥ ਦੇ ਵਾਈਸ ਪ੍ਰਧਾਨਾਂ ਨੇ ਵੀ ਜੁਆਇਨ ਕੀਤਾ ਤੇ ਮੈਂ ਸਾਰਿਆਂ ਨੂੰ ਜਿੱਥੇ ਜੀਆਂ ਆਖਦਾ ਉਥੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆਪਣੇ ਬਲਾਕ ਪ੍ਰਧਾਨ ਸਾਡੇ ਗੁਰਦੀਪ ਘਰਾਚੋ ਜੀ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਗਦੇਵ ਗਾਗਾ ਜੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਇਹ ਸਾਰਿਆਂ ਦੀ ਅੱਜ ਸ਼ਮੂਲੀਅਤ ਕਾਂਗਰਸ ਪਾਰਟੀ ਵਿੱਚ ਹੋ ਸਕੀ। ਜਿਮਨੀ ਚੋਣਾਂ ਕਿਹੜੀ ਆ ਕਿਵੇਂ ਦੀ? ਜਿਮਨੀ ਚੋਣ ਆਪਾਂ ਸਭ ਨੂੰ ਪਤਾ ਹੈ ਕਿ ਤਰਨਤਾਰਨ ਇੱਕ ਪੰਥਿਕ ਸੀਟ ਸੀ ਲੰਬੇ ਸਮੇਂ ਤੋਂ ਉੱਥੇ ਦੂਜੀਆਂ ਪਾਰਟੀਆਂ ਦਾ ਉੱਥੇ ਜੇਤੂ ਕਰਾਰ ਉਹਨਾਂ ਨੂੰ ਮਿਲਦਾ ਸੀ ਔਰ ਇਸ ਵਾਰ ਜਦੋਂ ਜਿਮਨੀ ਚੋਣ ਚੱਲੀ ਮੌਜੂਦਾ ਸਰਕਾਰ ਦੇ ਹੱਕ ਵਿੱਚ ਹਮੇਸ਼ਾ ਜਿਮਨੀ ਚੋਣ ਹਮੇਸ਼ਾ ਉਹਨਾਂ ਦੇ ਹੱਕਾਂ ਦੀ ਗੱਲ ਹੁੰਦੀ ਹੈ ਕਿਉਂਕਿ ਉਹ ਪੰਥਿਕ ਸੀਟ ਸੀ ਇਸ ਕਰਕੇ ਕਾਂਗਰਸ ਪਾਰਟੀ ਨੂੰ ਵੱਡਾ ਨੁਕਸਾਨ ਹੋਇਆ ਔਰ ਕਈ ਗਲਤੀਆਂ ਸਾਡੇ ਲੀਡਰਸ਼ਿਪਾਂ ਨਾਲ ਤੋਂ ਵੀ ਹੋਈਆਂ ਜਿਸ ਦੀ ਜਿਸ ਦੀ ਮਾਫੀ ਉਹਨਾਂ ਨੇ ਮੰਗੀ ਤੇ ਲੋਕਾਂ ਨੇ ਸ਼ਾਇਦ ਉਸ ਗੱਲ ਦਾ ਗੁੱਸਾ ਵੀ ਆਪਣੇ ਮਨ 'ਚ ਰੱਖਿਆ ਔਰ ਮੈਂ ਸਮਝਦਾ ਹਾਂ ਕਿ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਵਧੀਆ ਤਰੀਕੇ ਨਾਲ ਲੜਾਈ ਲੜੂਗੀ ਤਾਂ ਕਿ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋ ਸਕੇ ਜਿਸ ਤਰ੍ਹਾਂ ਤੁਸੀਂ ਪਿਆ ਕਿ ਸਿਆਸੀ ਜਿਸ ਤਰ੍ਹਾਂ ਕਾਂਗਰਸ ਪ੍ਰਧਾਨ ਵੱਲੋਂ ਮਤਲਬ ਕਿ ਉਂਗੀਆਂ ਨੂੰ ਫੜ ਕੇ ਬੱਚਿਆਂ ਨਾਲ ਜਾਂ ਕੋਟਾ ਸਿੰਘ ਤੇ ਕਰਨਾ ਉਹਨੂੰ ਪ੍ਰਧਾਨ ਜੀ ਨੂੰ ਕਿਉਂਕਿ ਪੰਥਕ ਸੀਟ ਸੀ ਕੀ ਉਹ ਜੈਤ ਮੈਂ ਇਹੀ ਤੱਕ ਆ ਕਿ ਉਹ ਪੰਥਕ ਸੀਟ ਸੀ ਤੇ ਕਈ ਗਲਤੀਆਂ ਸਾਡੇ ਲੀਡਰ ਸਹਿਬਾਨ ਤੋਂ ਹੋਈਆਂ ਜਿਸ ਦੀ ਮਾਫੀ ਵੀ ਉਹਨਾਂ ਨੇ ਮੰਗੀ ਪਰ ਲੋਕਾਂ ਨੇ ਉਸ ਗੱਲ ਨੂੰ ਆਪਣੇ ਮਨ 'ਚ ਰੱਖਿਆ ਇਸ ਕਰਕੇ ਉਸ ਦਾ ਨਤੀਜਾ ਚੰਗਾ ਨਹੀਂ ਆਇਆ ਔਰ ਕਾਂਗਰਸ ਪਾਰਟੀ ਦੀ ਹਾਰ ਵੱਡੇ ਪੱਧਰ ਦੀ ਹੋਈ ਔਰ ਮੈਂ ਉਮੀਦ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਮਿਲ ਕੇ ਆਪਣੀਆਂ ਗਲਤੀਆਂ ਨੂੰ ਸੁਧਾਰਾਂਗੇ ਔਰ ਮਿਲ ਕੇ ਪਾਰਟੀ ਦੀ ਲੜਾਈ ਲੜਾਂਗੇ ਔਰ ਆਉਣ ਵਾਲੇ ਸਮਝ ਕਾਂਗਰਸ ਪਾਰਟੀ ਦੀ ਜਿੱਤ ਹੋ ਸਕੇ ਉਸ ਵਾਸਤੇ ਮਿਲ ਕੇ ਕੰਮ ਕਰਾਂਗੇ ਜਿਹੜਾ ਯੂ ਦੇ ਵਿੱਚ ਜਿਹੜਾ ਚੱਲ ਰਿਹਾ ਸੂਰ ਰਚਾ ਦੇਖੋ ਉਹ ਤਾਂ ਆਪਾਂ ਸਾਰੇ ਸਮਝਦੇ ਆ ਕਿ ਉਹ ਤਾਂ ਇੱਕ ਤਰੀਕੇ ਨਾਲ ਆਰਐਸਐਸ ਭਾਜਪੀ ਸਾਡੀ ਯੂਨੀਵਰਸਿਟੀ ਦੇ ਉੱਪਰ ਡਕੈਤੀ ਮਾਰਨਾ ਚਾਹੁੰਦੀ ਹੈ ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ 99 ਮੈਂਬਰ ਹੁੰਦੇ ਆ ਔਰ ਉਹਦੇ ਚੋਂ 67 ਮੈਂਬਰ ਇਲੈਕਟਿਡ ਹੁੰਦੇ ਆ ਔਰ ਜਿਹੜੇ ਇਲੈਕਟਿਡ ਮੈਂਬਰ ਹੁੰਦੇ ਉਹ ਅੜ ਅੜ ਆਰਗੇਨਾਈਜੇਸ਼ਨਸ ਚੋਂ ਆਉਂਦੇ ਆ ਆਡਾ ਡਿ ਗ੍ਰੈਜੂਏਟਸ ਚੋਂ ਆਉਂਦੇ ਆ ਆਡਾ ਜਗਾ ਤੋਂ ਆਉਂਦੇ ਆ ਐਲੂਮਨਾਏ ਆਉਂਦੇ ਆ ਔਰ ਉਹ ਲੋਕ ਬੱਚਿਆਂ ਦੇ ਹੱਕਾਂ ਦੀ ਗੱਲ ਯੂਨੀਵਰਸਿਟੀ ਦੀ ਸਿੰਡੀਕੇਟ ਦੇ ਵਿੱਚ ਤੇ ਯੂਨੀਵਰਸਿਟੀ ਦੀ ਸੈਨੇਟ ਵਿੱਚ ਰੱਖਦੇ ਆ ਪਿਛਲੇ ਸਵਾ ਸਾਲ ਤੋਂ ਚੋਣਾਂ ਨਹੀਂ ਹੋਈਆਂ ਤੇ ਹੁਣ ਜਦੋਂ ਚੋਣਾਂ ਨਹੀਂ ਹੋਈਆਂ ਤਾਂ ਯੂਨੀਵਰਸਿਟੀ ਨੇ ਸੈਨੇਟ ਦੀ ਜਿਹੜੀ ਗਿਣਤੀ ਸੀ 91 ਤੋਂ ਘਟਾ ਕੇ 31 ਦੀ ਕਰਤੀ ਤੇ ਜਦੋਂ ਸਾਰਿਆਂ ਨੇ ਧਰਨਾ ਲਾਇਆ ਉਹ ਆਰਡਰ ਨੂੰ ਵਿਡਰੋ ਕਰ ਲੈ ਵੀ ਕਿ ਤਾਂ ਕਿ ਅਸੀਂ 31 ਦੇ ਜਗਾ 99 ਕਰਾਂਗੇ ਹੁਣ ਤਾਂ ਯੂਨੀਵਰਸਿਟੀ ਦੇ ਨੌਜਵਾਨ ਬੱਚਿਆਂ ਦੀ ਮੰਗ ਹੈ ਕਿ ਸਾਡਾ ਯੂਨੀਵਰਸਿਟੀ ਦਾ ਇਲੈਕਸ਼ਨ ਸੈਨੇਟ ਦਾ ਅਨਾਉਂਸ ਕਰੋ ਜੇ ਤੁਹਾਡੇ ਮਨ ਦੇ ਵਿੱਚ ਕੋਈ ਚੋਰ ਨਹੀਂ ਹੈ ਤਾਂ ਸੈਨੇਟ ਦਾ ਇਲੈਕਸ਼ਨ ਅਨਾਉਂਸ ਕਰੋ 99 ਸੀਟਾਂ ਦਾ ਇਲੈਕਸ਼ਨ ਹੋਵੇ ਲੋਕ ਜਿੱਤ ਕੇ ਆਉਣ ਤੇ ਜਿਹੜੇ ਪੰਜਾਬ ਦੇ 200 ਕਾਲਜਾਂ ਚ ਪੜਨ ਵਾਲੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਜਿਹੜਾ ਪੰਜਾਬ ਯੂਨੀਵਰਸਿਟੀ ਨਾਲ ਜੁੜਿਆ ਉਹ ਸੁਰੱਖਤ ਰਹਿ ਸਕੇ ਤੋਂ ਮੈਂ ਸਮਝਦਾ ਕਿ ਉਸ ਮੰਗ ਨੂੰ ਮਜ਼ਬੂਤ ਕਰਨ ਵਾਸਤੇ ਪੰਜਾਬ ਯੂਨੀਵਰਸਿਟੀ ਵਿੱਚ ਸਾਰੀਆਂ ਪਾਰਟੀਆਂ ਨੇ ਜ਼ੋਰਦਾਰ ਤਰੀਕੇ ਨਾਲ ਹੰਗਾਰਾ ਮਾਰਿਆ ਪਰ ਭਾਜਪੀ ਤੇ ਆਰਐਸਐਸ ਨੇ ਔਰ ਥੱਲੇ ਸੈਨੇਟ ਦਾ ਇਲੈਕਸ਼ਨ ਅਨਾਉਂਸ ਨਹੀਂ ਕੀਤਾ ਔਰ ਮੈਂ ਉਮੀਦ ਕਰਦਾ ਔਰ ਮੈਂ ਬੇਨਤੀ ਕਰਦਾ ਕਿ ਉਸ ਇਲੈਕਸ਼ਨ ਸੈਨੇਟ ਦੇ ਨੂੰ ਜਲਦੀ ਅਨਾਉਂਸ ਕਰਨ ਤਾਂ ਕਿ ਬੱਚਿਆਂ ਦਾ ਜੋ ਪੁਪ ਵੇਖਿਆ ਜਾਂ ਜੋ ਸੈਨੇਟ ਦੇ ਮੈਂਬਰ ਕਿਉਂਕਿ ਮੈਂ ਉਦੋਂ ਜਦੋਂ ਗਿਆ ਪਤਾ ਕੀਤਾ ਤਾਂ ਸੈਨੇਟ ਦੇ ਮੈਂਬਰਸ ਨੂੰ ਕੋਈ ਤਨਖਾਹ ਵੀ ਨਹੀਂ ਮਿਲਦੀ ਕੋਈ ਆਨਰੇਰੀਅਮ ਵੀ ਨਹੀਂ ਮਿਲਦਾ ਹਾਂ ਉਹਨਾਂ ਨੂੰ ਮੀਟਿੰਗ ਤੇ ਆਣ ਜਾਣ ਦਾ ਟੀਏਡੀ ਦਾ ਖਰਚਾ ਮਿਲਦਾ ਹੈ ਇਹ ਉਹਨਾਂ ਦੇ ਕਹਿਣ ਦੇ ਉੱਪਰ ਕਦੇ ਗੈਸਟ ਹਾਊਸ ਬੁੱਕ ਹੋ ਜਾਂਦਾ ਜੇ ਕਿਸੇ ਨੇ ਪੀਜੀਆਈ ਦੇ ਵਿੱਚ ਕਿਸੇ ਦਾ ਮਰੀਜ਼ ਆ ਜਾਏ ਕੋਈ ਰਿਸ਼ਤੇਦਾਰ ਬਿਮਾਰ ਹੋ ਜਾਏ ਤਾਂ ਪੰਜਾਬ ਯੂਨੀਵਰਸਿਟੀ ਵਿੱਚ ਗੈਸਟ ਹਾਊਸ ਬੁੱਕ ਹੋ ਜਾਂਦਾ ਹੈ ਤਾਂ ਇਹ ਛੋਟੀਆਂ-ਛੋਟੀਆਂ ਸਹੂਲਤਾਂ ਯੂਨੀਵਰਸਿਟੀ ਦੇ ਸੈਨੇਟ ਮੈਂਬਰਸ ਨੂੰ ਮਿਲਦੀਆਂ ਔਰ ਸਾਨੂੰ ਸਾਰਿਆਂ ਨੂੰ ਮਿਲ ਕੇ ਉਸ ਗੱਲ ਦੇ ਉੱਪਰ ਹੰਬਲਾ ਮਾਰਨਾ ਚਾਹੀਦਾ ਹੈ ਔਰ ਮੈਂ ਭਾਜਪੀ ਦੀ ਦਿੱਲੀ ਦੀ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਔਰ ਨਾਲ ਦੀ ਨਾਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਵੀ ਵੀ ਬੇਨਤੀ ਕਰਨਾ ਚਾਹੁੰਦਾ ਕਿ ਸੈਨੇਟ ਅਗਰ ਤੁਸੀਂ ਆਪਣਾ ਨੋਟੀਫਿਕੇਸ਼ਨ 91 ਤੋਂ 31 ਕਰਾਣਾ ਵਿਡਰੋਅ ਕਰ ਲਿਆ ਤਾਂ ਸੈਨੇਟ ਦੀ ਇਲੈਕਸ਼ਨ ਦਾ ਜਿਹੜਾ ਸ਼ੈਡਿਊਲ ਅਨਾਉਂਸ ਕਰ ਦੋ ਤਾਂ ਕਿ ਬੱਚਿਆਂ ਦਾ ਧਰਨਾ ਖਤਮ ਹੋ ਜੇ ਔਰ ਯੂਨੀਵਰਸਿਟੀ ਦੀ ਸੈਨੇਟ ਦਾ ਇਲੈਕਸ਼ਨ ਹੋਵੇ ਔਰ ਲੋਕ ਆਪਣਾ ਚੋਣ ਲੜ ਕੇ ਜਿੱਤ ਕੇ ਆਣ ਔਰ ਪੰਜਾਬ ਦੇ 200 ਕਾਲਜਾਂ ਚ ਪੜਨ ਵਾਲੇ ਬੱਚਿਆਂ ਦੇ ਹੱਕਾਂ ਨੂੰ ਅਸੀਂ ਬਰਕਰਾਰ ਰੱਖ ਸਕੀਏ ਦੇਖੋ ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਮਾੜੀ ਗੱਲ ਇਹ ਹੈ ਕਿ ਸੁਨਾਮ ਤੋਂ ਚਿਕਨਗੋੜੀਆਂ ਸ਼ੁਰੂ ਹੋਇਆ ਸੰਗਰੂਰ ਤੱਕ ਪਹੁੰਚਿਆ ਹੁਣ ਬਰਨਾਲੇ ਤੱਕ ਵੀ ਜਾ ਵੜਿਆ ਮਾਨਸੇ ਤੱਕ ਵੀ ਚਿਕਨਗੂਨੀਆਂ ਜਾ ਵੜਿਆ ਧਵਾਨੀਗੜ ਤੱਕ ਵੀ ਚਿਕਨਗੂਨੀਆਂ ਦੀ ਸ਼ਿਕਾਇਤ ਆਪਾਂ ਨੂੰ ਸੁਣਨ ਨੂੰ ਮਿਲਣ ਲੱਗ ਚੁੱਕੀ ਕੱਲੇ-ਕੱਲੇ ਪਿੰਡ 'ਚ ਲੋਕ ਅੱਜ ਬਿਮਾਰ ਪਏ ਐ ਔਰ ਮੈਂ ਸਮਝਦਾ ਕਿ ਸਰਕਾਰਾਂ ਨੂੰ ਕੂੜੇ ਨੂੰ ਸਾਫ਼ ਕਰਨ ਵਾਲੀ ਗੱਲ ਹੋਵੇ ਜਾਂ ਸਫਾਈ ਨਾਲ ਜੁੜੀ ਗੱਲ ਹੋਵੇ ਜਾਂ ਸੀਵਰੇਜ ਦੀ ਜਿਹੜੀ ਚੋਕਿੰਗ ਹੈ ਉਹਦੀ ਕਲੀਨਿੰਗ ਦੀ ਗੱਲ ਹੋਵੇ ਚਾਹੇ ਪਿਛਲੇ ਜੇ ਸਰਕਾਰ ਨੇ ਬਹੁਤ ਸਾਰੀਆਂ ਸੁਪਰ ਸਟਰਕਚਰ ਮਸ਼ੀਨਾਂ ਦਾ ਉਦਘਾਟਨ ਕੀਤਾ ਸੀ ਚਾਹੇ ਉਹਨਾਂ ਦੀ ਵਰਤੋਂ ਦੀ ਗੱਲ ਹੋਵੇ ਇਹ ਸਾਰੀਆਂ ਗੱਲਾਂ ਇੱਕ ਜ਼ਿੰਮੇਵਾਰ ਸਰਕਾਰ ਨੂੰ ਕਰਨੀਆਂ ਚਾਹੀਦੀਆਂ ਤਾਂ ਕਿ ਕੂੜੇ ਦਾ ਵੀ ਹੱਲ ਹੋ ਸਕੇ ਸੀਵਰੇ ਜਿਹੜਾ ਚੋਕ ਹੈ ਉਹਦਾ ਵੀ ਹੱਲ ਹੋ ਸਕੇ ਔਰ ਉਸ ਦੇ ਨਾਲ ਨਾਲ ਫੋਗਿੰਗ ਹੋਵੇ ਦੱਬ ਕੇ ਤਾਂ ਕਿ ਮੱਛਰਾਂ ਦੀ ਕਰਕੇ ਜਾਂ ਜਿਹੜੇ ਗੰਦ ਦੇ ਕਰਕੇ ਚਿਕਨਗੁਨੀਆ ਵਰਗੀ ਬਿਮਾਰੀ ਫੈਲ ਰਹੀ ਹੈ ਉਸ ਨੂੰ ਅਸੀਂ ਨੱਥ ਪਾ ਸਕੀਏ ਮੈਂ ਤਾਂ ਮ्युनਿਸਪਲ ਕਮੇਟੀ ਸੰਗਰੂਰ ਨੂੰ ਇਹ ਗੱਲ ਆਪਣੇ ਕੋਲੋਂ ਰੱਖੀ ਸੀ ਕਿ ਤੁਸੀਂ ਜਿਹੜੀ ਮਰਜ਼ੀ ਸਮਾਰਟ ਸੇਵੀ ਜੱਥੇਬੰਦੀ ਨੂੰ ਵੀ ਇਹ ਕੰਮ ਦਿਓ ਅਸੀਂ ਸਾਰੇ ਸ਼ਹਿਰ ਦੇ ਲੋਕ ਮਿਲ ਕੇ ਮ्युनਿਸਪਲ ਕਮੇਟੀ ਦੇ ਕੰਮ ਨੂੰ ਆਪਣੇ ਮੋਢਿਆਂ ਤੇ ਚੱਕਣ ਨੂੰ ਤਿਆਰ ਹੈ ਤਾਂ ਅਗਰ ਮ्युनਿਸਪਲ ਕਮੇਟੀ ਕਰਨ ਵਾਸਤੇ ਔਖੀ ਹੋਸ ਫੀਲ ਕਰ ਰਹੀ ਹੈ ਮੈਂ ਕਾਂਗਰਸ ਪਾਰਟੀ ਦੇ ਵਿੱਚ ਮੇਰਾ ਬਚਪਨ ਕਾਂਗਰਸ ਪਾਰਟੀ ਸੀ ਮੈਨੂੰ ਕਾਂਸ ਪਾਰਟੀ ਵਿੱਚ 30 ਸਾਲ ਸੇਵਾ ਕੀਤੀ ਕਾਂਸ ਪਾਰਟੀ ਨੇ ਮੈਨੂੰ ਬਹੁਤ ਵੱਡਾ ਮਾਨ ਸਤਕਾਰ ਦਿੱਤਾ ਲੇਕਿਨ ਕੁਝ ਸਮਾਂ ਪਹਿਲਾਂ ਉਧਰਤੀ ਮੇਰੀ ਦੋਸਤੀ ਖਨਾ ਸਾਹਿਬ ਨਾਲ ਸੀ ਉਹ ਦੋਸਤੀ ਕਰਕੇ ਕੋਈ ਬੀਜੇਪੀ ਕਰਕੇ ਨਹੀਂ ਮੈਂ ਗਿਆ ਕੋਈ ਪਾਰਟੀ ਕਰਕੇ ਨਹੀਂ ਗਿਆ ਦੋਸਤੀ ਕਰਕੇ ਜਦੋਂ ਕੋਈ ਪਿਆਰ ਹੁੰਦਾ ਹੈ ਤਾਂ ਉਸ ਕਰਕੇ ਮੈਨੂੰ ਉਧਰ ਜਾਣਾ ਪਿਆ ਜਦੋਂ ਦੋਸਤਾਂ ਦੋਸਤੀ ਨਿਮਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹਨਾਂ ਦੀ ਜਿਹੜੀ ਪਾਰਟੀ ਹੈ ਬੀਜੇਪੀ ਉਹਦਾ ਅਸੀਂ ਪਿੰਡਾਂ ਜਾ ਕੇ ਦੇਖਿਆ ਤੇ ਲੋਕਾਂ ਨੇ ਸਾਨੂੰ ਕਿਹਾ ਵੀ ਬੀਜੇਪੀ ਉਹ ਪਾਰਟੀ ਜਿਹੜੀ ਪੰਜਾਬ ਨਾਲ ਧੋਖਾ ਕਰੀ ਹੈ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਅੜਪਣ ਦੀ ਗੱਲ ਕਰ ਰਹੀ ਹੈ ਉਤੋਂ ਨਫ਼ਰਤ ਪੈਦਾ ਕਰਦੇ ਹੋਏ ਕਿਉਂਕਿ ਪਿਛਲੇ ਸਮੇਂ ਵੀ ਸ਼੍ਰੀ ਵਿਜੇਂਦਰ ਸਿੰਘਲਾ ਜੀ ਨੇ ਸਾਡੇ ਹਲਕੇ ਵਿੱਚ ਜੋ ਵਿਕਾਸ ਕੀਤਾ ਉਹਨਾਂ ਨੇ ਮੈਨੂੰ ਬੈ ਚੇਅਰਮੈਨ ਆਇਆ ਮਾਰਕੀਟ ਕਮੇਟੀ ਦਾ ਤੇ ਉਦੋਂ ਫਿਰ ਮੈਂ ਸਾਰੇ ਸਾਡੇ ਇਲਾਕੇ ਦੀ ਜਿਹੜੀ ਸੇਵਾ ਕੀਤੀ ਸੀ ਉਹਨਾਂ ਬਤਵੰਤੇ ਸੱਜਣਾਂ ਨੇ ਵੀ ਕਿਹਾ ਵੀ ਆਪਾਂ ਕਾਂਗਰਸ ਪਾਰਟੀ ਦੇ ਨਾਲ ਮਿਲ ਕੇ ਕਿਉਂਕਿ ਤੁਸੀਂ ਲੰਮਾ ਸਮਾਂ ਕਾਂਗਰਸ ਚ ਰਹੇ ਹੋ ਆਪਾਂ ਕਾਂਗਰਸ ਦੀ ਪਾਰਟੀ ਦੇ ਵਿੱਚ ਸੇਵਾ ਕਰਨੀ ਹੈ ਤੇ ਮੈਂ ਮੰਨ ਬਣਾਇਆ ਮੇਰੇ ਦੋਸਤ ਸਾਰੇ ਜਿੰਨੇ ਵੀ ਅਮਨ ਚਨੇੜੀ ਸਤਨਾਮ ਜੀ ਗਲਾਬ ਜੀ ਸਾਰੇ ਅਸੀਂ ਆਇਆ ਗੁਰਸੇਵਕ ਜੀ ਔਰ ਭਾਜਨ ਸਿੰਘ ਜੀ ਮੇਰੇ ਪਿੰਡ ਦੇ ਸਰਦਾਰ ਕਰਨੈਪ ਸਿੰਘ ਜੀ ਜੋ ਉਮੀਦ ਪ੍ਰਧਾਨ ਨੇ ਭਗਵਾਨ ਸਿੰਘ ਜੀ ਸਾਡੇ ਮੈਂਬਰ ਪੰਚਾਇਤ ਰਾਜਵੀਰ ਜੀ ਇਹ ਸਾਰਿਆਂ ਨੇ ਅਸੀਂ ਰਲ ਕੇ ਤਿਆਰ ਕੀਤਾ ਕਿ ਅਸੀਂ ਸਿੰਘਲ ਸਾਹਿਬ ਜੋ ਵਿਕਾਸ ਦੇ ਮਸੀਹਾ ਨੇ ਆਉਣ ਵਾਲੇ ਸਮੇਂ ਵਿੱਚ 2027 ਸਰਕਾਰ ਕਾਂਗਰਸ ਦੀ ਬਣਾਉਣੀ ਹੈ ਤੇ ਵੱਡੀ ਲੀਡ ਇਹਨਾਂ ਨੇ ਜਿੱਤਉਣਾ ਜਿਵੇਂ ਪਹਿਲਾਂ ਵੀ ਦੱਸਿਆ ਮੈਂ ਬੀਜੇਪੀ ਦੇ ਵਿੱਚ ਜ਼ਿਲ੍ਹਾ ਸਪੋਰਟਸ ਪ੍ਰਧਾਨ ਤੇ ਯੂਥ ਪ੍ਰਧਾਨ ਵਜੋਂ ਸੇਵਾ ਨਿਭਾਈ ਆ ਭਾਜਪਾ ਦੀਆਂ ਨੀਤੀਆਂ ਤੋਂ ਪਰੇਸ਼ਾਨ ਹੋ ਉਹ ਅੱਜ ਅਸੀਂ ਨੇ ਭਾਜਪਾ ਛੱਡੀ ਆ ਆਪ ਸਭ ਨੂੰ ਜਿਵੇਂ ਪਤਾ ਹੀ ਆ ਭਾਜਪਾ ਪੰਜਾਬ ਮਾਰੂ ਪਾਰਟੀ ਆ ਜਦੋਂ ਨੂੰ ਅਸੀਂ ਵੋਟਾਂ ਵਧਾਉਣ ਨੂੰ ਪਿੰਡਾਂ ਦੇ ਵਿੱਚ ਫਿਰਦੇ ਆ ਜੋਰ ਲਾਉਣੇ ਆ ਉਧਰ ਉਹ ਇਹ ਨਵੀਂ ਪਸੂੜੀ ਪਾ ਦਿੰਦੇ ਆ ਸੋ ਸਾਨੂੰ ਇਹਦੀ ਉਪਾਸ ਵਧੀਆਂ ਨੀਤੀਆਂ ਜਮਾ ਨਹੀਂ ਪਸੰਦ ਆ ਤੇ ਅੱਜ ਮੈਂ ਆਪਣੇ ਸਾਥੀਆਂ ਦੇ ਨਾਲ ਭਾਜਪਾ ਨੂੰ ਛੱਡ ਦਿੱਤਾ ਤੇ ਉਹਦੇ ਤੋਂ ਅਸਤੀਫਾ ਦੇ ਦਿੱਤਾ ਧੰਨਵਾਦ